ਦੇਰੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਨੇ ਜੰਡਿਆਲੇ ਦੇ ਵਿੱਚ ਆ ਕੇ ਸੰਗਤ ਆ ਪਿਆਰ ਕਬੂਰ ਰਹੇ ਨੇ ਤੇ ਅੱਜ ਸਰਦਾਰ ਹਰਪ੍ਰਜਨ ਸਿੰਘ ਈਟੀਓ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਜੰਡਿਆਲੇ ਵਾਲਿਆਂ ਨੇ ਦੱਸਤਾ ਕਿ ਜਿਹੜੀ ਲੀਡ 26000 ਦੀ ਸੀ ਉਹ ਲੀਡ 52000 ਦੀ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇ ਕੇ ਜਿਤਾਉਗੀ ਜੰਡਿਆਲੇ ਵਾਲੇ ਕਰ ਦੋਗੇ 55000 ਇਹ ਜੰਡਿਆਲੇ ਵਾਲਿਆਂ ਦਾ ਪਿਆਰ ਜੰਡਿਆਲੇ ਵਾਲਿਆਂ ਦਾ ਸਤਿਕਾਰ ਫੁੱਲਾਂ ਦੀਆਂ ਮਾਲਾ ਨੋਟਾਂ ਦੇ ਹਾਰ ਮੋਤੀਆਂ ਦੇ ਮਣਕਿਆਂ ਵਾਲੀਆਂ ਮਾਲਾ ਤੇ ਨਾਲ ਰੰਗ ਵਾਲਿਆਰ ਬੜਾ ਪਿਆਰ ਦਿੱਤਾ ਬੜਾ ਸਤਿਕਾਰ ਦਿੱਤਾ ਜੰਡਿਆਲੇ ਵਾਲਿਆਂ ਨੇ ਤੇ ਸਾਰੀ ਉਮਰ ਸਾਰੀ ਜ਼ਿੰਦਗੀ ਜਿਹੜਾ ਕਰਜ਼ ਤੁਸਾਂ ਸਾਡੇ ਸਿਰ ਚਾੜਿਆ ਉਹ ਤੁਹਾਡਾ ਭਰਾ ਮੁੱਖ ਮੰਤਰੀ ਸਾਹਿਬ ਤੋਂ ਗਰੰਟਾ ਲਿਆ ਕੇ ਸੈਂਟਰ ਤੋਂ ਗਰੰਟਾ ਲਿਆ ਕੇ ਤੁਹਾਡਾ ਕਰਜ਼ ਉਤਾਰਦਾ ਰਹੇਗਾ ਜੰਡੇ ਵਾਲੇ ਆਲੋ ਤੁਹਾਡਾ ਇਹਨਾਂ ਮਾਨ ਤੁਹਾਡਾ ਜੋਸ਼ ਤੁਹਾਡਾ ਸਤਕਾਰ ਮੇਰੇ ਸਿਰ ਮੱਥੇ ਤੁਹਾਡਾ ਚੱਲ ਕੇ ਆਇਆ ਇੱਕ ਕਦਮ ਮੇਰੇ ਸਿਰ ਮੱਥੇ ਤੁਹਾਡੇ ਪਿਆਰ ਨੂੰ ਤੁਹਾਡੇ ਸਤਕਾਰ ਨੂੰ ਦਾ ਸਲੂਟ ਕਰਦਾ ਤੇ ਤੁਹਾਡਾ ਪਿਆਰ ساری ਜ਼ਿੰਦਗੀ ਇਹਦਾ ਕਰਜ਼ ਉਤਾਰ ਦੇ ਰਵਾਂਗੇ ਤੇ ਮੈਂ ਹੁਣ ਬੇਨਤੀ ਕਰਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਨ੍ਹਾਂ ਨੂੰ ਸੁਣ ਲਈ ਤੁਸੀਂ ਬੜੇ ਉਤਾਵਲੇ ਜੇ ਜਿਨ੍ਹਾਂ ਦੇ ਬੋਲ ਸੁਣਦੇ ਲਈ ਤੁਸੀਂ ਇੱਥੇ ਇਕੱਤਰ ਹੋ ਜੇ ਇਨਕਲਾਬ ਜੀ ਹਾਂ ਬੋਲੇ ਸੋਨਿਆ ਵਾਹ ਬਈ ਵਾਹ ਜੰਡਿਆਲੇ ਵਾਲਿਓ ਮਨ ਖੁਸ਼ ਕਰਤਾ ਥਕਾਵਟਾਂ ਲਾਤੀਆਂ ਥਕਾਵਟਾਂ ਤੇ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਵੀਰੋ ਮੈਂ ਮਜੀਠੇ ਤੋਂ ਆਇਆ ਉਦੋਂ ਪਹਿਲਾਂ ਜਨਾਲੇ ਸੀ ਉਦੋਂ ਪਹਿਲਾਂ ਚਗਾਵਾ ਸੀ ਦੋ ਪ੍ਰੋਗਰਾਮ ਅਜੇ ਹੋਰ ਨੇ ਜਿੰਨਾ ਚਿਰ ਕਾਲੀ ਦਲ ਬੀਜੇਪੀ ਤੇ ਕਾਂਗਰਸ ਦੀ ਜੜਨੀ ਪਟਦਾ ਮੈਂ ਨਹੀਂ ਥੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਪੀੜੀਆਂ ਦੇ ਬਦਲੇ ਲੈਣਿਆ ਨੇ ਤੂੰ ਪੀੜੀਆਂ ਦੇ ਉਹ ਆਇਆ ਊਠ ਪਹਾੜ ਕੇ ਨੀਚੇ ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਟੰਡੇ ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਂ ਐਤ ਕੀ ਪਤਾ ਕੀ ਲਿਖਿਆ ਤੁਹਾਡੀ ਨਮਾਣੀ ਸੇਵਾਦਾਰ ਵਾਹ ਵਾਹ ਹਾਲੇ ਹਾਲੇ ਹੁਣ ਮੈਂ ਕੀ ਬੋਲਾਂ ਤੁਸੀਂ ਇੰਨਾ ਬੋਲੀ ਜਾਂਦੇ ਹੋ ਸੋ ਹੁਣ ਤਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਤਨ ਦੱਬ ਕੇ ਜਿਹੜਾ ਤੀਰ ਆ ਨਾ ਉਹ ਨਿਸ਼ਾਨੇ ਤੇ ਲਾ ਦੇ ਗਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਕੁਛ ਸਮਝਿ ਚ ਆਵੇ ਨਾ ਵਿਰਸੇ ਨੂੰ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਲਸੋਂ ਲੱਗੇ ਸੀਟ ਫਸ ਗਈ ਪਿੰਡੇ ਤੋਂ ਕੀਤੇ ਕੰਮ ਭਗਵੰਤ ਨੇ ਉਹ ਇਹਨਾਂ ਦੀ ਪਾਰਟੀ ਦਾ ਅੰਤ ਲੇ ਔਰ ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਸੋਇਆਂ ਚ ਪਾਣੀ ਹੈ ਉਹ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਪੱਟੀ ਸਾਲੇ ਜੀਜੇ ਨੇ ਪੋਚੀ ਮੇਰਾ ਸੁੱਕੀ ਜਾਵੇ ਖੂਨ ਵੇ ਉੱਡੀ ਜਾਏ ਸਕੂਨ ਵੇ ਜਉ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬਾਤ ਲੁੱਟੀ ਐ ਕੁੱਗੀ ਛਿੱਤਰਨਾ ਕੁੱਟੀ ਐ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ 'ਚੋਂ ਛੁੱਟੀ ਹੈ ਬੋਲੇ ਸੋਨਹਾਰ ਪੰਜਾਬ ਦਾ ਪੁੱਤ ਜਿਦੌਣਾ ਹੈ ਪੁੱਤ ਜਿਤਾਉਣਾ ਹੈ